ਭਾਈ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਚਿੱਠੀ ਬਾਰੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਜ਼ਰੂਰੀ ਤਾਂ ਕਰਕੇ ਹੈ ਕਿਉਂਕਿ ਉਹ ਜੇਲ੍ਹ ਚਿੱਠੀ ਜਿਹੜੀ ਹੈ ਉਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਦੱਸੀ ਹੀ ਨਹੀਂ ਜਾ ਰਹੀ। ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਲਿਖੀ ਗਈ ਜਾਂ ਲਿਖਵਾਈ ਗਈ ਇਹ ਜਿਹੜੀ ਜੇਲ੍ਹ ਚਿੱਠੀ ਹੈ, ਇਹ ਆਪਣੇ ਆਪ 'ਚ ਬੜੇ ਸਵਾਲ ਖੜੇ ਕਰ ਰਹੀ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਉਸ ਹਾਦਸੇ ਦੀ, ਉਸ ਇਨਸੀਡੈਂਟ ਦੀ ਜਿਸ ਤੋਂ ਇਸ ਚਿੱਠੀ ਦਾ ਆਗਾਜ਼ ਹੁੰਦਾ ਹੈ, ਜਿਸ ਤੋਂ ਬਾਅਦ ਇਹ ਚਿੱਠੀ ਇਸ ਐਪੀਸੋਡ ਦੇ ਵਿੱਚ ਆਉਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਮਗਰੋਂ ਇਹ ਦਾਅਵਾ ਕਰ ਦਿੰਦੇ ਨੇ, ਇੱਕ ਬਿਆਨ ਦੇ ਦਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਖਾਲਿਸਤਾਨੀ ਸਮਰਥਨ ਨਹੀਂ ਕਰਦੇ। ਉਹ ਦਾਅਵਾ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਹੁੰ ਚੁੱਕੀ ਹੈ, ਜਿਸ ਦਾ ਆਧਾਰ ਦਿੰਦਿਆਂ ਹੋਇਆਂ, ਜਿਸ ਦਾ ਹਵਾਲਾ ਦਿੰਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਇਸ ਗੱਲ ਦੀ ਗਵਾਹੀ ਭਰਦੇ ਨੇ ਜਾਂ ਕਹਿ ਦਈਏ ਕਿ ਬਿਆਨ ਦਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਸਮਰਥਕ ਨਹੀਂ। ਉਸ ਤੋਂ ਬਾਅਦ ਹੀ ਅਚਾਨਕ ਵਿਵਾਦ ਸ਼ੁਰੂ ਹੋ ਗਿਆ। ਮੀਡੀਆ ਦੇ ਵਿੱਚ ਇਹ ਗੱਲ ਫੈਲ ਗਈ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਤਾਂ ਸ਼ੁਰੂਆਤ ਤੋਂ ਹੀ ਖਾਲਿਸਤਾਨ ਦਾ ਜ਼ਿਕਰ ਕਰਦੇ ਆਏ ਨੇ, ਸ਼ੁਰੂਆਤ ਤੋਂ ਹੀ ਆਪਣਾ ਸਮਰਥਨ ਖਾਲਿਸਤਾਨ ਨੂੰ ਦਿੰਦੇ ਆਏ ਨੇ, ਔਰ ਹੁਣ ਆ ਕੇ ਉਹਨਾਂ ਦੇ ਮਾਤਾ ਜੀ ਕਹਿ ਰਹੇ ਕਿ ਭਾਈ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਸਮਰਥਨ ਹੀ ਨਹੀਂ ਕਰਦੇ। ਹੁਣ ਇਸ ਤੋਂ ਬਾਅਦ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇਸ ਦੇ ਵਿੱਚ ਕਥਿਤ ਤੌਰ ਦੇ ਉੱਤੇ ਹੀ ਸਹੀ ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਜਿਹੜੀ ਆ ਉਹ ਹੋਈ। ਹਾਲਾਂਕਿ ਜ਼ਰੂਰ ਅਜੇ ਤੱਕ ਵੀ ਉਸ ਚਿੱਠੀ ਦੀ ਆਥੈਂਟਿਸਿਟੀ ਜਿਹੜੀ ਕੀ ਹੈ ਇਸ ਦੇ ਉੱਤੇ ਸਵਾਲ ਹੈ, ਇਸ ਦਾ ਕੋਈ ਅਥੈਂਟੀਕੇਟਡ ਜਵਾਬ ਨਹੀਂ ਦਿੱਤਾ ਜਾ ਸਕਦਾ ਕਿ ਉਹ ਚਿੱਠੀ ਭਾਈ ਅੰਮ੍ਰਿਤਪਾਲ ਸਿੰਘ ਨੇ ਲਿਖੀ ਹੈ, ਪਰ ਉਹ ਚਿੱਠੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਤੇ ਜ਼ਰੂਰ ਮੈਂਸ਼ਨਡ ਆ। ਹੁਣ ਉਸ ਤੋਂ ਬਾਅਦ ਉਹ ਚਿੱਠੀ ਆਉਂਦੀ ਹੈ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਉਹ ਚਿੱਠੀ ਜਿਹੜੀ ਹੈ ਉਹ ਆਉਂਦੀ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਤਹਿਲਕਾ ਮਚ ਜਾਂਦਾ ਹੈ। ਇੱਕ ਸੋਸ਼ਲ ਮੀਡੀਆ ਪੇਜ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦਾ ਦੱਸਿਆ ਜਾਂਦਾ ਹੈ, ਉਸ ਦੇ ਵੱਲੋਂ ਉਹ ਜਿਹੜੀ ਪੋਸਟ ਹੈ ਉਹ ਸਾਂਝੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਪੋਸਟ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਐਕਸ ਪੇਜ ਦੇ ਉੱਤੇ ਵੀ, ਟਵਿੱਟਰ ਪੇਜ ਦੇ ਉੱਤੇ ਵੀ ਸ਼ੋਅ ਹੁੰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਛੇ ਜੂਨ ਦੀ ਤਰੀਕ ਨੂੰ ਉਹ ਜਿਹੜੀ ਪੋਸਟ ਹੈ ਉਹ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਮੇਰੇ ਮਾਤਾ ਜੀ ਨੇ ਜੇ ਇਹ ਕਿਹਾ ਹੈ ਕਿ ਉਹ ਖਾਲਿਸਤਾਨ ਸਮਰਥਨ ਨਹੀਂ ਕਰਦੇ ਤਾਂ ਇਹ ਗਲਤ ਗੱਲ ਹੈ, ਉਹ ਹੁਣ ਤੱਕ ਖਾਲਿਸਤਾਨ ਸਮਰਥਨ ਕਰਦੇ ਆਏ ਨੇ। ਇੱਦਾਂ ਦੀਆਂ ਸਾਰੀਆਂ ਗੱਲਾਂ, ਤਮਾਮ ਗੱਲਾਂ ਉਹਨਾਂ ਨੇ ਲਿਖੀਆਂ, ਸਾਰਿਆਂ ਨੇ ਪੜ੍ਹ ਲਈਆਂ ਨੇ। ਪਰ ਹੁਣ ਸਵਾਲ ਜਿਹੜੇ ਇਸ ਚਿੱਠੀ ਦੇ ਉੱਤੇ ਬਣਦੇ ਪਏ ਨੇ ਉਹਨਾਂ ਨੂੰ ਵੀ ਟੈਕਲ ਕਰਨਾ ਜ਼ਰੂਰੀ ਹੈ ਕਿ ਇਹ ਚਿੱਠੀ ਆਖਿਰਕਾਰ ਕੀ ਭਾਈ ਅੰਮ੍ਰਿਤਪਾਲ ਸਿੰਘ ਨੇ ਲਿਖੀ ਹੈ ਜਾਂ ਇਹ ਚਿੱਠੀ Fake ਹੈ, ਇਹ ਚਿੱਠੀ ਆਪ ਮਨਘੜਤ ਤਰੀਕੇ ਦੇ ਨਾਲ ਬਣਾ ਕੇ ਤੇ ਪੇਸ਼ ਕੀਤੀ ਗਈ ਹੈ। ਹੁਣ ਇਹਦਾ ਜਵਾਬ ਲੈਣਾ ਬਹੁਤ ਜ਼ਰੂਰੀ ਹੈ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪੋਜੀਸ਼ਨ ਦਾ ਜ਼ਿਕਰ ਕਰਦੇ ਆ, ਉਹਨਾਂ ਦੀ ਕੀ ਪੋਜੀਸ਼ਨ ਸੀ ਉਸ ਵੇਲੇ ਜਦੋਂ ਇਹ ਚਿੱਠੀ ਜਿਹੜੀ ਹੈ ਉਹ ਜਨਤਕ ਹੋਈ ਹੈ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਬਿਆਨ ਦਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੱਕਣ ਤੋਂ ਬਾਅਦ। ਉਸ ਤੋਂ ਬਾਅਦ ਇਹ ਹੁਕਮ ਸੀ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ, ਆਪਣੇ ਪਰਿਵਾਰ ਨੂੰ ਮਿਲ ਮਿਲ ਲਿਆ, ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਅਸਾਮ ਲਈ ਰਵਾਨਾ ਹੋ ਜਾਣਗੇ, ਡਿਬਰੂਗੜ੍ਹ ਜੇਲ੍ਹ ਲਈ ਰਵਾਨਾ ਹੋ ਜਾਣਗੇ। ਪੁਲਿਸ ਸਿਕਿਉਰਿਟੀ ਦੇ ਅਧੀਨ ਉਹਨਾਂ ਨੂੰ ਡਿਬਰੂਗੜ੍ਹ ਵਾਪਸ ਲਿਆਂਦਾ ਜਾਵੇਗਾ ਕਿਉਂਕਿ ਐਨ ਐਸ ਏ ਦੇ ਚੱਲਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਸਜ਼ਾ ਜਿਹੜੀ ਹੈ ਉਹ ਚੱਲਦੀ ਪਈ ਹੈ ਔਰ ਐਨ ਐਸ ਏ ਦੀ ਸਜ਼ਾ ਕੱਟ ਰਹੀ ਹੈ, ਜੇਲ੍ਹ ਦੇ ਅੰਦਰ ਮੌਜੂਦ ਨੇ। ਹੁਣ ਗੱਲ ਇੱਥੇ ਆ ਕੇ ਖੜਦੀ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਚਿੱਠੀ ਲਿਖੀ ਹੈ ਤਾਂ ਜ਼ਾਹਿਰਤਨ ਉਦੋਂ ਲਿਖੀ ਹੋਵੇਗੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਪਹੁੰਚ ਚੁੱਕੇ ਸੀਗੇ, ਕਿਉਂਕਿ ਉਦੋਂ ਹੀ ਸ਼ਾਇਦ ਉਹਨਾਂ ਨੂੰ ਪਤਾ ਲੱਗਿਆ ਹੋਵੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਤਾ ਲੱਗਿਆ ਕਿਵੇਂ? ਜੇਲ੍ਹ ਦੇ ਅੰਦਰ ਰਹਿੰਦਿਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਚੀਜ਼ ਕਿੱਦਾਂ ਪਤਾ ਲੱਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਇਹ ਬਿਆਨ ਜਿਹੜਾ ਉਹ ਜਨਤਕ ਜਾਰੀ ਕਰ ਦਿੱਤਾ ਆ। ਹੁਣ ਗੱਲ ਇੱਥੇ ਖੜਦੀ ਹੈ ਕਿ ਜੇ ਜੇਲ੍ਹ ਦੇ ਅੰਦਰ ਪਤਾ ਲੱਗਿਆ ਤਾਂ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਹੋਈਆਂ ਨੇ? ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰੋਪਰ ਇੰਟਰਨੈਟ ਸਹੂਲਤ ਉੱਥੇ ਮੁਹੱਈਆ ਕਰਵਾਈ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਬੈਠ ਕੇ ਆਪਣਾ ਪੇਜ ਆਪਰੇਟ ਕਰ ਰਹੇ ਹੈ, ਦੇਸ਼ ਦੁਨੀਆ ਦੇ ਵਿੱਚ ਹੁੰਦੀਆਂ ਚੀਜ਼ਾਂ ਬਾਰੇ ਜਾਣਕਾਰੀ ਲੈ ਰਹੇ ਹੈ? ਹੁਣ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਹ ਬਿਆਨ ਦਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਤਾਂ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਹੁਣ ਕੀ ਇੱਕ ਐਨ ਐਸ ਏ ਦੀ ਸਜ਼ਾ ਕੱਟ ਰਹੇ ਮੁਲਜ਼ਮ ਨੂੰ, ਭਾਵੇਂ ਕਿ ਉਹ ਕਲੀਅਰ ਕੀਤਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇਸ ਤਰ੍ਹਾਂ ਦਾ ਕੋਈ ਅਪਰਾਧ ਨਹੀਂ ਕੀਤਾ, ਇਸ ਇਸ ਤਰ੍ਹਾਂ ਦੀ ਇੰਟੈਂਸਿਟੀ ਦਾ ਕੋਈ ਅਪਰਾਧ ਨਹੀਂ ਕੀਤਾ ਕਿ ਉਹਨਾਂ ਨੂੰ ਐਨ ਐਸ ਏ ਦੀ ਸਜ਼ਾ ਜਿਹੜੀ ਉਹਨਾਂ ਦੇ ਉੱਤੇ ਮਖਸੂਸ ਕੀਤੀ ਜਾਵੇ, ਪਰ ਦੂਜੇ ਪਾਸੇ ਜੇ ਸਜ਼ਾ ਕੱਟ ਵੀ ਰਹੇ ਨੇ ਤਾਂ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੰਨਾ ਜ਼ਿਆਦਾ ਲੀਨੀਅੰਸੀ ਦੇਣਾ, ਇੰਨੀ ਉਹਨਾਂ ਨੂੰ ਸਹੂਲਤਾਂ ਦੇਣਾ ਵਾਜਬ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਹਰ ਰੋਜ਼ ਗੱਲ ਕਰ ਰਹੇ ਆ? ਹਾਲਾਂਕਿ ਐਨ ਐਸ ਏ ਦੇ ਚੱਲਦੇ ਜਿਹੜਾ ਬੰਦਾ ਸਜ਼ਾ ਕੱਟਦਾ ਆ ਉਹ ਆਪਣੇ ਪਰਿਵਾਰ ਦੇ ਨਾਲ ਕਿੰਨਾ ਕਿੰਨਾ ਚਿਰ ਗੱਲ ਨਹੀਂ ਕਰ ਪਾਉਂਦਾ। ਉੱਥੇ ਹੀ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਜ਼ਾ ਕੱਟਣ ਵਾਲੇ ਪ੍ਰਧਾਨ ਮੰਤਰੀ ਬਾਜੇਕੇ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਹੁਣ ਤਾਂ ਸਾਲਾਂ ਬੱਧੀ ਹੋ ਗਏ ਕਿ ਗੱਲ ਹੋਈ ਹੋਵੇ, ਮਹੀਨਿਆਂ ਬੱਧੀ ਕਦੀ ਕਦੀ ਫੋਨ ਕਾਲ ਆ ਜਾਂਦੀ ਸੀ, ਹੁਣ ਤਾਂ ਕਹਿੰਦੇ ਉਹ ਵੀ ਫੋਨ ਕਾਲ ਨਹੀਂ ਆਉਂਦੀ। ਜੇ ਪ੍ਰਧਾਨ ਮੰਤਰੀ ਬਾਜੇਕੇ ਦੇ ਇਹ ਹਾਲ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰੋਜ਼ ਮੁਲਾਕਾਤ ਕਿੱਦਾਂ ਹੋ ਰਹੀ ਹੈ, ਰੋਜ਼ ਉਹਨਾਂ ਦੇ ਨਾਲ ਗੱਲਬਾਤ ਕਿੱਦਾਂ ਹੋ ਰਹੀ ਹੈ? ਹੁਣ ਇੱਕ ਹੋਰ ਗੱਲ, ਜੇ ਇਹ ਲਿਖਤੀ ਤੌਰ ਦੇ ਉੱਤੇ ਲਿਆਂਦਾ ਗਿਆ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਕੌਣ ਗਿਆ ਸੀਗਾ? ਭਾਈ ਅੰਮ੍ਰਿਤਪਾਲ ਨੂੰ ਜਿਹੜਾ ਬੰਦਾ ਮਿਲਣ ਗਿਆ ਸੀ ਉਹਦੇ ਬਾਰੇ ਕੋਈ ਐਂਟਰੀ ਹੋਵੇਗੀ, ਜੇ ਕੋਈ ਪ੍ਰਸ਼ਾਸਨ ਸ਼ੋਅ ਕਰ ਸਕਦਾ ਹੈ ਤਾਂ, ਕਿ ਜੇ ਕੋਈ ਬੰਦਾ ਉਹਨਾਂ ਨੂੰ ਮਿਲਣ ਗਿਆ, ਉੱਥੇ ਬੈਠਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਡਿਕਟੇਟ ਕੀਤਾ ਤੇ ਉਸ ਬੰਦੇ ਨੇ ਉਹ ਲਿਖ ਲਿਆ ਹੋਵੇ ਜਾਂ ਫਿਰ ਟਾਈਪ ਕਰ ਲਿਆ ਹੋਵੇ ਜਾਂ ਫਿਰ ਰਿਕਾਰਡ ਕਰ ਲਿਆ ਹੋਵੇ ਤੇ ਬਾਅਦ ਵਿੱਚ ਲਿਖਤੀ ਤੌਰ ਦੇ ਉੱਤੇ ਉਹਨੂੰ ਜਨਤਕ ਕਰ ਦਿੱਤਾ। ਹੁਣ ਜੇ ਇਹ ਵੀ ਨਹੀਂ ਹੋਇਆ ਤਾਂ ਜ਼ਾਹਿਰ ਤੌਰ ਦੇ ਉੱਤੇ ਚੀਜ਼ਾਂ ਜੋ ਦੋ ਹੀ ਬਚਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜਿੱਥੇ ਐਨ ਐਸ ਏ ਦੀ ਸਜ਼ਾ ਕੱਟ ਰਹੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉੱਥੇ ਉਹਨਾਂ ਨੂੰ ਕੋਈ ਇੰਟਰਨੈਟ ਫੈਸਿਲਿਟੀ ਦਿੱਤੀ ਹੋਈ ਹੈ ਜਿੱਥੇ ਬੈਠ ਕੇ ਉਹ ਪੂਰਾ ਇੰਟਰਨੈਟ ਐਕਸੈਸ ਰੱਖਦੇ ਨੇ ਤੇ ਜਾਣਦੇ ਨੇ ਕਿ ਆਲੇ ਦੁਆਲੇ ਹੋ ਕੀ ਰਿਹਾ, ਪੰਜਾਬ ਦੇ ਵਿੱਚ ਹਾਲ ਬਣ ਕੀ ਰਹੇ ਨੇ ਔਰ ਸਵਾਲ ਜਵਾਬ ਕਿਹੜੇ ਖੜੇ ਹੁੰਦੇ ਪਏ ਨੇ। ਤੇ ਦੂਜੀ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਲਿਜਾਏ ਜਾ ਰਹੇ ਸੀਗੇ ਔਰ ਰਸਤੇ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਤੇ ਉੱਥੇ ਉਹਨਾਂ ਨੇ ਡਿਕਟੇਟ ਕਰਤਾ। ਹੁਣ ਜੇ ਰਸਤੇ ਦੇ ਵਿੱਚ ਵੀ ਉਹਨਾਂ ਨੂੰ ਪਤਾ ਲੱਗਿਆ ਤੇ ਉੱਥੇ ਉਹਨਾਂ ਨੇ ਡਿਕਟੇਟ ਕਰਤਾ, ਇੱਥੇ ਆ ਕੇ ਵੀ ਸਵਾਲ ਖੜਦੇ ਆ ਕਿ ਇੱਕ ਪਾਸੇ ਤਾਂ ਪ੍ਰੋਟੋਕਾਲ ਕਹਿੰਦਾ ਸੀਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਜਦ ਤੱਕ ਵੀ ਪੈਰੋਲ ਦੇ ਉੱਤੇ ਰਹਿਣਗੇ, ਜਦ ਤੱਕ ਵੀ ਉਹ ਵਾਪਸ ਨਹੀਂ ਆ ਜਾਂਦੇ, ਉਦੋਂ ਤੱਕ ਕੋਈ ਵੀ ਜਨਤਕ ਤੌਰ ਦੇ ਉੱਤੇ ਇਲੈਕਟ੍ਰੋਨਿਕ ਫਾਰਮ ਦੇ ਵਿੱਚ ਜਾਂ ਕਿਸੇ ਫਾਰਮ ਦੇ ਵਿੱਚ ਉਹਨਾਂ ਦਾ ਕੋਈ ਬਿਆਨ, ਉਹਨਾਂ ਦੀ ਕੋਈ ਵੀਡੀਓ, ਉਹਨਾਂ ਦੀ ਕੋਈ ਫੋਟੋ ਜਾਰੀ ਨਹੀਂ ਹੋਵੇਗੀ। ਹਾਲਾਂਕਿ ਜ਼ਰੂਰ ਇਸ ਪ੍ਰੋਟੋਕਾਲ ਉੱਤੇ ਵੀ ਸਵਾਲ ਖੜੇ ਹੋ ਰਹੇ ਸੀ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੇ ਐਡਾ ਵੱਡਾ ਕਿਹੜੀ ਗੱਲ ਕਰ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਦਾਂ ਦੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਇੱਥੇ ਆਣ ਕੇ ਜੇ ਦੂਜਾ ਫੇਜ਼ ਵੀ ਸੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੇ ਇਹ ਬਿਆਨ ਉਦੋਂ ਨਸ਼ਰ ਕੀਤਾ, ਉਦੋਂ ਜਾਰੀ ਕੀਤਾ ਜਾਂ ਉਦੋਂ ਡਿਕਟੇਟ ਕਰਾ ਕੇ ਅੱਗੇ ਫਾਰਵਰਡ ਕੀਤਾ ਜਦੋਂ ਉਹ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਜਾ ਰਹੇ ਸੀ, ਤਾਂ ਉਦੋਂ ਤਾਂ ਉਹ ਪੈਰੋਲ ਦੇ ਅਧੀਨ ਆ ਰਹੇ ਸੀ, ਉਦੋਂ ਤਾਂ ਉਸ ਪ੍ਰੋਟੋਕਾਲ ਦੇ ਅਧੀਨ ਆ ਰਹੇ ਸੀ, ਤੇ ਉਸ ਵੇਲੇ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਕਿਸ ਤਰ੍ਹਾਂ ਆਪਣਾ ਬਿਆਨ ਜਾਰੀ ਕਰ ਸਕਦੇ ਨੇ ਜਾਂ ਫਿਰ ਕਿਸ ਤਰ੍ਹਾਂ ਉਹਨਾਂ ਦੇ ਕੋਲੋਂ ਕੋਈ ਬਿਆਨ ਲੈ ਕੇ ਤੁਹਾਨੂੰ ਨਸ਼ਰ ਕੀਤਾ ਜਾ ਸਕਦਾ? ਇਹ ਤਾਂ ਸਰੇਆਮ ਉਲੰਘਣਾ ਆ ਪ੍ਰੋਟੋਕਾਲ ਦੀ, ਇਹਦੇ ਉੱਤੇ ਪ੍ਰਸ਼ਾਸਨ ਨੂੰ ਵੀ ਜਵਾਬ ਦੇਣਾ ਚਾਹੀਦਾ। ਹਾਲਾਂਕਿ ਗੱਲਾਂ ਤਾਂ ਇੱਥੋਂ ਤੱਕ ਚੱਲਦੀਆਂ ਪਈਆਂ ਕਿ ਪ੍ਰਸ਼ਾਸਨ ਵੀ ਸ਼ਾਇਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਅੰਦਰ ਖਾਤੇ ਮਿਲ ਗਿਆ ਦਾ ਆ, ਔਰ ਇੱਥੋਂ ਤੱਕ ਇਲਜ਼ਾਮ ਲਗਾਏ ਜਾ ਰਹੇ ਨੇ ਕੁਝ ਲੋਕਾਂ ਵੱਲੋਂ ਕਿ ਪ੍ਰਸ਼ਾਸਨ ਜਿਹੜਾ ਉਹ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਉਹ ਕਰਵਾ ਰਿਹਾ ਆ। ਪਰ ਰਵਨੀਤ ਬਿੱਟੂ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਇਹ ਸਿਰਫ ਕੋਈ ਮਨਘੜਤ ਬਿਆਨ ਹੈ ਜਿਹੜਾ ਜਾਰੀ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਤੇ, ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਲਾਤ ਹੋਰ ਵਿਗਾੜਨ ਦੀ। ਖੈਰ, ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਇਹ ਕੁਝ ਆਬਜ਼ਰਵੇਸ਼ਨਸ ਨੇ ਜੋ ਤੁਹਾਡੇ ਅੱਗੇ ਰੱਖੀਆਂ ਨੇ, ਇਹਨਾਂ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਇਹ ਮਾਮਲਾ ਕਿੰਨਾ ਕੁ ਢੁਕਦਾ ਆ, ਇਹ ਤਾਂ ਅੰਤ ਵਿੱਚ ਆ ਕੇ ਪ੍ਰਸ਼ਾਸਨ ਵੱਲੋਂ ਜਾਣਕਾਰੀ ਸਾਂਝੀ ਕਰਨੀ ਪਵੇਗੀ, ਪ੍ਰਸ਼ਾਸਨ ਨੂੰ ਦੱਸਣਾ ਪਵੇਗਾ। ਜੋ ਵੀ ਹੋਏਗਾ ਉਦੋਂ ਤੱਕ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ। ਜੇ ਦੂਜਾ ਫੇਜ਼ ਵੀ ਸੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੇ ਇਹ ਬਿਆਨ ਉਦੋਂ ਨਸ਼ਰ ਕੀਤਾ, ਉਦੋਂ ਜਾਰੀ ਕੀਤਾ ਜਾਂ ਉਦੋਂ ਡਿਕਟੇਟ ਕਰਾ ਕੇ ਅੱਗੇ ਫਾਰਵਰਡ ਕੀਤਾ ਜਦੋਂ ਉਹ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਜਾ ਰਹੇ ਸੀ, ਤਾਂ ਉਦੋਂ ਤਾਂ ਉਹ ਪੈਰੋਲ ਦੇ ਅਧੀਨ ਆ ਰਹੇ ਸੀ, ਉਦੋਂ ਤਾਂ ਉਸ ਪ੍ਰੋਟੋਕਾਲ ਦੇ ਅਧੀਨ ਆ ਰਹੇ ਸੀ, ਤੇ ਉਸ ਵੇਲੇ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਕਿਸ ਤਰ੍ਹਾਂ ਆਪਣਾ ਬਿਆਨ ਜਾਰੀ ਕਰ ਸਕਦੇ ਨੇ ਜਾਂ ਫਿਰ ਕਿਸ ਤਰ੍ਹਾਂ ਉਹਨਾਂ ਦੇ ਕੋਲੋਂ ਕੋਈ ਬਿਆਨ ਲੈ ਕੇ ਤੁਹਾਨੂੰ ਨਸ਼ਰ ਕੀਤਾ ਜਾ ਸਕਦਾ? ਇਹ ਤਾਂ ਸਰੇਆਮ ਉਲੰਘਣਾ ਆ ਪ੍ਰੋਟੋਕਾਲ ਦੀ, ਇਹਦੇ ਉੱਤੇ ਪ੍ਰਸ਼ਾਸਨ ਨੂੰ ਵੀ ਜਵਾਬ ਦੇਣਾ ਚਾਹੀਦਾ। ਹਾਲਾਂਕਿ ਗੱਲਾਂ ਤਾਂ ਇੱਥੋਂ ਤੱਕ ਚੱਲਦੀਆਂ ਪਈਆਂ ਕਿ ਪ੍ਰਸ਼ਾਸਨ ਵੀ ਸ਼ਾਇਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਅੰਦਰ ਖਾਤੇ ਮਿਲ ਗਿਆ ਦਾ ਆ, ਔਰ ਇੱਥੋਂ ਤੱਕ ਇਲਜ਼ਾਮ ਲਗਾਏ ਜਾ ਰਹੇ ਨੇ ਕੁਝ ਲੋਕਾਂ ਵੱਲੋਂ ਕਿ ਪ੍ਰਸ਼ਾਸਨ ਜਿਹੜਾ ਉਹ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਉਹ ਕਰਵਾ ਰਿਹਾ ਆ। ਪਰ ਰਵਨੀਤ ਬਿੱਟੂ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਇਹ ਸਿਰਫ ਕੋਈ ਮਨਘੜਤ ਬਿਆਨ ਹੈ ਜਿਹੜਾ ਜਾਰੀ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਤੇ, ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਲਾਤ ਹੋਰ ਵਿਗਾੜਨ ਦੀ। ਖੈਰ, ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਇਹ ਕੁਝ ਆਬਜ਼ਰਵੇਸ਼ਨਸ ਨੇ ਜੋ ਤੁਹਾਡੇ ਅੱਗੇ ਰੱਖੀਆਂ ਨੇ, ਇਹਨਾਂ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਇਹ ਮਾਮਲਾ ਕਿੰਨਾ ਕੁ ਢੁਕਦਾ ਆ, ਇਹ ਤਾਂ ਅੰਤ ਵਿੱਚ ਆ ਕੇ ਪ੍ਰਸ਼ਾਸਨ ਵੱਲੋਂ ਜਾਣਕਾਰੀ ਸਾਂਝੀ ਕਰਨੀ ਪਵੇਗੀ, ਪ੍ਰਸ਼ਾਸਨ ਨੂੰ ਦੱਸਣਾ ਪਵੇਗਾ। ਜੋ ਵੀ ਹੋਏਗਾ ਉਦੋਂ ਤੱਕ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.